ਗੁਰੂ ਦੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਬੜਾ ਗੰਭੀਰ ਹੈ, ਜਿੱਥੇ ਆਪ ਜਾਣਦੇ ਹੋ ਪੰਜਾਬ ਦੀ ਜੋ ਤਰਾਸਦੀ ਹੈ, ਦਿਨ ਬੇ ਦਿਨ ਬਹੁਤ ਉਲਝਣ ਵਿੱਚ ਫਸਦੀ ਜਾ ਰਹੀ ਹੈ। ਇਹ ਪੰਜਾਬ ਜਿਨਨੇ ਭਾਰਤ ਦੇਸ਼ ਨੂੰ ਭਾਰਤ ਬਣਾਇਆ, ਲੰਬੇ ਸਮੇਂ ਤੋਂ ਜੇ ਇਹਦਾ ਇਤਿਹਾਸ ਫੋਲਦੇ ਹੋ, ਜੇ ਪੰਜਾਬ ਹੈ ਤੇ ਇਹ ਭਾਰਤ ਦੇਸ਼ ਹੈ। ਤਰਾਸਦੀ ਇਹ ਕਿ ਆਪ ਜੀ ਨੇ ਕੁਰਬਾਨੀਆਂ ਕੀਤੀਆਂ ਤੇ ਆਪ ਗੁਲਾਮ ਹੋ। ਅਸੀਂ ਆਪਣਾ ਇਤਿਹਾਸ ਪੜ੍ਹਨਾ ਛੱਡ ਦਿੱਤਾ। ਜਿਹੜੀਆਂ ਕੌਮਾਂ ਇੱਥੋਂ ਵਿਸਰ ਜਾਂਦੀਆਂ ਨੇ, ਉਹ ਇਸੇ ਤਰੀਕੇ ਦੇ ਨਾਲ ਫਿਰ ਗੁਲਾਮ ਹੋ ਜਾਇਆ ਕਰਦੀਆਂ। ਅੱਜ ਦਾ ਜਿਹੜਾ ਵਿਸ਼ਾ ਹੈ ਬੜਾ ਗੰਭੀਰ ਹੈ ਕਿ ਸਾਡੇ ਇਲਾਕੇ ਦੇ ਵਿੱਚ ਗੰਨਾ ਮਿਲ ਹੈ। ਮੈਂ ਤੁਹਾਡਾ ਤੇ ਇਹਨਾਂ ਵੀਰਾਂ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ ਹੈ ਕਿ ਗੰਨੇ ਦੀ ਜਿਹੜੀ ਬਕਾਇਆ ਰਾਸ਼ੀ ਹੈ, ਜਿਹੜਾ ਸਾਨੂੰ ਉਲਝਣ ਵਿੱਚ ਫਸਾਇਆ ਹੋਇਆ ਹੈ, ਉਹ ਇਹ ਹੈ ਕਿ ਜਿਹੜਾ ਗੰਨੇ ਦਾ ਰੇਟ ਹੈ ਉਹਨੂੰ ਦੋ ਤਰੀਕੇ ਨਾਲ ਡਿਵਾਈਡ ਕੀਤਾ, ਇੱਕ ਨੂੰ ਸਬਸਿਡੀ ਕਹਿ ਕੇ ਤੇ ਸਾਨੂੰ ਉਹ ਜਿਹੜੇ ਪਚਵੰਜਾ ਸੱਠ ਰੁਪਈਏ ਤੁਹਾਡੇ ਬੈਲੈਂਸ ਹੈ ਉਹਨੂੰ ਸਾਡੇ ਤੋਂ ਨਾ ਦੇਣ ਦਾ ਇਰਾਦਾ ਰੱਖਿਆ ਹੋਇਆ ਹੈ। ਇਤਨੀ ਗਰਮੀ ਦੇ ਵਿੱਚ ਆਪ ਪਹੁੰਚੇ ਹੋ, ਬਹੁਤ ਧੰਨਵਾਦ ਹੈ ਆਪ ਜੀਆਂ ਦਾ ਕਿ ਉਹ ਜਿਹੜੇ ਪੈਸੇ ਆ ਸਾਡੇ ਤੇ ਕੰਡੇ ਤੱਕ ਸੀਮਿਤ ਹੈ ਨਾ। ਜਦੋਂ ਤੁਹਾਡੀ ਪਰਚੀ ਦਾ ਕੰਡਾ ਹੁੰਦਾ ਤੇ ਤੁਸੀਂ ਉਹਦੇ ਹੱਕਦਾਰ ਉਦੋਂ ਤੋਂ ਹੋ। ਉਹ ਗਵਰਨਮੈਂਟ ਦਿੰਦੀ ਆ ਜੀ, ਉਹ ਮਿਲ ਕੀ ਕਰਦੀ ਹੈ ਕੀ ਨਹੀਂ ਕਰਦੀ, ਇਹ ਸਾਡਾ ਫੇਲੀਅਰ ਹੈ। ਸਾਡੇ ਇੱਥੇ ਮੇਰੇ ਤੋਂ ਪਹਿਲਾਂ ਕਾਲੇ ਵੀਰ ਨੇ ਗੱਲ ਕੀਤੀ ਏਕੇ ਦੀ। ਏਕਾ ਨਾ ਹੋਣ ਦੇ ਨਤੀਜੇ ਆਪ ਜੀ ਦੇ ਸਾਹਮਣੇ ਹੀ ਹੈ ਕਿ ਜੇ ਮੈਂ ਗੱਲ ਇਸ ਵਿਸ਼ੇ ਤੋਂ ਉੱਪਰ ਦੀ ਕਰਾਂ, ਅੱਜ ਸ਼ਰਮ ਨਾਲ ਸਿਰ ਝੁਕਦਾ ਹੈ ਕਿ ਦਰਬਾਰ ਸਾਹਿਬ ਨੂੰ ਛੇ ਵਾਰ ਧਮਕੀਆਂ ਮਿਲ ਚੁੱਕੀਆਂ ਨੇ। ਕੋਈ ਵੀ ਬਾਂਹ ਖੜੀ ਕਰਕੇ ਦੱਸ ਦੇ ਵੀ ਕੋਈ ਬਾਬੇ ਨੇ ਇਸ ਉੱਤੇ ਨਿਰਣਾ ਲਿਆ ਹੋਵੇ, ਕਿਸੇ।